ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੀੜ ਬੱਧਨੀ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ ਜੀ, ਸੂਇਆ ਸਵਾਇਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬੀੜ ਬੱਧਨੀ, ਨਾਂ ਰਣਜੀਤ ਸਿੰਘ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਛੱਬੀ ਬਿਆਲੀ ਨੌ ਸੌ ਛਿਹੱਤਰ ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਬਾਈ ਦੂਜੇ ਸੂਏ ਸੂਈ ਹੈ ਬੈੜ।
ਕਦੋਂ ਸੂਈ ਹੈ ਜੀ ਇਹ?
ਬਾਈ ਇਹਨੂੰ ਅੱਜ ਅੱਠ ਨੌ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਮਗਰ ਬੱਚਾ ਜੀ ਮਗਰ।
ਮਗਰ ਬੱਚਾ ਵੱਛਾ ਜੀ।
ਹਾਂਜੀ।
ਜੇਰ ਡਨ ਆ ਜੀ?
ਹਾਂਜੀ, ਇਹ ਡਨ ਹੈ ਜੀ।
ਠੀਕ ਆ ਬਾਈ।
ਹਾਂਜੀ।
ਨੈਟ ਕਿੰਨਾ ਦੁੱਧ ਤਿਆਰ ਆ ਜੀ?
ਬਾਈ ਇਹ ਥੱਲੇ ਆਪਾਂ ਝੂਠ ਨਹੀਂ ਮਾਰਨਾ, ਚੌਦਾਂ ਕਿਲੋ ਦੁੱਧ ਤਿਆਰ ਹੈ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਦੇ ਦਾਂਗੇ। ਹੈ ਸੋਲਾਂ ਹੀ ਆ ਜਾਣੀ, ਮੰਨ ਕੇ ਚੱਲੋ ਆਪਾਂ ਚੌਦਾਂ ਕਹਿ ਕੇ ਦਵਾਂਗੇ।
ਥਣਾਂ ਦੀ- ਥਣਾਂ ਦੀ ਡਨ ਆ ਜੀ?
ਥਾਂ ਥਾਂ ਦੀ ਡਨ ਹੈ।
ਆ ਜਿਹੜੀ ਬੈਕ ਸਾਈਡ ਤੇ ਮਾੜੀ ਜੀ ਫੋਟ ਜੀ ਚੱਲਦੀ ਤਾਂ ਨਹੀਂ ਜੀ?
ਨਹੀਂ ਨਹੀਂ, ਜਮਾਂ ਨਹੀਂ ਚੱਲਦੀ।
ਤੋੜ ਕੇ ਦਿਖਾ ਦੀ ਬਾਈ।
ਆਪਣੀ।
ਬਾਈ ਦੇ ਦੱਸਣ ਮੁਤਾਬਕ ਸੂਆ ਜੀ ਦੂਜਾ ਸੂਈ ਹੈ ਜੀ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ। ਬੋਲਾ ਬਾਈ ਦੱਸਦਾ ਸੋਲਾਂ ਕਿਲੋ ਹੀ ਹੈ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ ਕੋਈ ਵੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਦੀ ਪੂਰੀ ਸਾਫ ਆ ਜੀ। ਬੈਕ ਸਾਈਡ ਤੇ ਇੱਕ ਮਾੜੀ ਜੀ ਫੋਟ ਆ ਜੀ, ਬਾਈ ਕਹਿੰਦਾ ਚੱਲਦੀ ਨਹੀਂ। ਸੋਹਣਾ ਕੱਟ ਵਾਲਾ ਹਵਾਨਾ ਜੀ, ਫਿਟਿੰਗ ਵਾਲਾ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਹ ਪਲੱਸ ਦੁੱਧ ਦੇ ਦੂ ਜੀ।
ਠੀਕ ਆ ਜੀ, ਜਿਹੜਾ ਅੱਜ ਦਾ ਚੌਦਾਂ ਕਿਲੋ ਆਪਦਾ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ।
ਹਾਂਜੀ ਬਾਈ, ਸੇਵਾ ਥਾਂ ਜਾਵੜੀ।
ਸਹੀ ਗੱਲ ਹੈ। ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਹੈ ਜੀ, ਕੋਈ ਮਰਜ਼ੀ ਹੱਥ ਹੁੱਥ ਲਾਈ ਚੱਲ।
ਡਿਮਾਂਡ ਜੀ ਕੀ ਰਹਿਣ ਵਾਲੀ ਇਹਦੀ?
ਡਿਮਾਂਡ ਜੀ ਇਹਦੀ ਆਪਾਂ ਸੱਤਰ ਹਜ਼ਾਰ ਰੁਪਇਆ ਵਿੱਚੋਂ ਮਾਨ ਤਾਨ ਕਰ ਮਾਨ ਤਾਨ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਸੱਤਰ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ।
ਨਾੜਗਾ।
ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਬੱਚੇ ਦਾ ਨਾੜੂਆ ਨਾਲ ਆ, ਦੇਖ ਸਕਦੇ ਹੋ ਜੀ। ਸੋਲਾਂ ਕਿਲੋ ਹੀ ਇਹ ਦੁੱਧ, ਬਾਈ ਕਹਿੰਦਾ ਦੋ ਕਿਲੋ ਘੱਟ ਦੱਸਿਆ ਕਿਉਂਕਿ ਮਾੜਾ ਮੋਟਾ ਕਈ ਵਾਰ ਉੱਪਰਾ ਕਰ ਜਾਣਾ ਜੀ। ਧੰਨਵਾਦ ਜੀ।